ਲੁਧਿਆਣਾ ਪੱਛਮੀ ਯਾਨੀ ਕਿ ਲੁਧਿਆਣਾ ਵੈਸਟ ਦੇ ਲਈ ਜੋ ਬਾਈਪੋਲ ਜ਼ੋਨ ਜਾ ਰਹੇ ਨੇ, ਆਮ ਆਦਮੀ ਪਾਰਟੀ ਨੇ ਪਹਿਲਾਂ ਆਪਣਾ ਉਮੀਦਵਾਰ ਐਲਾਨਿਆ ਹੋਇਆ ਐਮਪੀ ਸੰਜੀਵ ਅਰੋੜਾ ਨੂੰ ਤੇ ਅੱਜ ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਤੇ ਜਿਵੇਂ ਹੀ ਉਮੀਦਵਾਰ ਐਲਾਨਿਆ ਭਾਰਤ ਭੂਸ਼ਣ ਆਸ਼ੂ ਨੂੰ, ਚਰਨਜੀਤ ਸਿੰਘ ਚੰਨੀ ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ, ਉਹਨਾਂ ਦੀ ਕਾਲ ਆਈ ਹੈ। ਆਓ ਸੁਣਦੇ ਹਾਂ ਕੀ ਗੱਲਬਾਤ ਹੋਈ ਉਹਨਾਂ ਦੇ ਵਿਚਾਲੇ।
ਉਹ ਨਾ ਪੱਤਰਕਾਰ ਆਏ ਸੀਗੇ ਤੇ ਤੁਹਾਡੇ ਨਾਲ ਗੱਲ ਕਰਦੇ ਆਂ ਦੀ ਫੋਟੋ ਖਿੱਚਣੀ ਚਾਹੁੰਦੇ ਆ।
ਸਰ, ਮੁਬਾਰਕਾਂ ਜੀ।
ਦੋਨੇ ਬਣ ਰਹੀ ਆ ਵੀਰ ਜੀ, ਤੁਸੀਂ ਮੁਬਾਰਕਾਂ ਦੇ ਦਿਓ।
ਚੰਨੀ ਜੀ, ਮੁਬਾਰਕਾਂ ਦੇ ਦਿਓ ਜੀ।
ਅੱਛਾ ਅੱਛਾ ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ।
Thank you.
ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ ਹੈ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you.
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਲਓ।
ਜੀ। ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਸਰਕਾਰ ਨੇ ਲੈ ਕੇ ਦੇਣਾ, ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ, thank you.
ਉਹ ਨਾ ਪੱਤਰਕਾਰ ਆਏ ਸੀਗੇ ਤੇ ਤੁਹਾਡੇ ਨਾਲ ਗੱਲ ਕਰਦੇ ਆਂ ਦੀ ਫੋਟੋ ਖਿੱਚਣੀ ਚਾਹੁੰਦੇ ਆ।
ਸਰ, ਮੁਬਾਰਕਾਂ ਜੀ।
ਦੋਨੇ ਬਣ ਰਹੀ ਆ ਵੀਰ ਜੀ, ਤੁਸੀਂ ਮੁਬਾਰਕਾਂ ਦੇ ਦਿਓ।
ਚੰਨੀ ਜੀ, ਮੁਬਾਰਕਾਂ ਦੇ ਦਿਓ ਜੀ।
ਅੱਛਾ ਅੱਛਾ ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ।
Thank you.
ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰਿਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ ਹੈ, ਤੁਹਾਨੂੰ ਟਿਕਟ ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you.
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਲਓ।
ਜੀ। ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਸਰਕਾਰ ਨੇ ਲੈ ਕੇ ਦੇਣਾ, ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ, thank you.